ਇਹ ਜੀ ਚੀਮਾ ਬੋਇਲਰ ਦੀਆਂ ਲਾਈਟਾਂ ਹੈ ਏਅਰਪੋਰਟ ਰੋਡ ਤੇ। ਚੀਮਾ ਬੋਇਲਰ ਵਾਲਾ ਚੌਂਕ ਹੈ ਇਹ। ਜਦੋਂ ਤਾਂ ਸਿਗਨਲ ਔਨ ਹੁੰਦਾ ਰੈੱਡ ਗ੍ਰੀਨ, ਉਦੋਂ ਤਾਂ ਪੁਲਿਸ ਵਾਲੇ ਖੜ੍ਹ ਜਾਂਦੇ ਆ ਇੱਥੇ ਚਲਾਨ ਕੱਟਣ। ਸਿਰਫ ਚਲਾਨ ਕੱਟਣ ਤੱਕ ਹੀ ਸੀਮਤ ਆ। ਅੱਜ ਲਾਈਟਾਂ ਬੰਦ ਆ। ਅੱਜ ਕਿਸੇ ਪੁਲਿਸ ਵਾਲੇ ਦਾ, ਕਿਸੇ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਲੋਕ ਆਪਣੀ ਮਰਜ਼ੀ ਨਾਲ ਆ ਰਹੇ ਆ, ਲੰਘ ਰਹੇ ਆ, ਜਾ ਰਹੇ ਆ। ਇਹ ਦੇਖ ਲਓ, ਸਿੰਘ ਫਸਾਈ ਖੜ੍ਹੇ ਆ। ਇਹ ਕਰੀਬ ਅੱਧਾ ਘੰਟਾ ਹੋ ਗਿਆ। ਸਰਕਾਰ ਜੀ, ਇੱਧਰ ਵੀ ਧਿਆਨ ਦਿਓ। ਸਿਰਫ ਰੈਵਨਿਊ ਇਕੱਠਾ ਕਰਨ ਬਾਰੇ ਨਾ ਸੋਚੀ ਜਾਓ, ਲੋਕਾਂ ਨੂੰ ਸਹੂਲਤ ਵੀ ਦਿਓ। ਜਿਹੜਾ ਸਵੇਰੇ ਬਰੱਸ਼ ਕਰਨ ਤੋਂ ਲੈ ਕੇ ਰਾਤ ਦੇ ਸੌਣ ਤੱਕ ਹਰੇਕ ਨਾਗਰਿਕ ਟੈਕਸ ਦੇ ਰਿਹਾ ਹੈ, ਤਾਂ ਉਹਦੀਆਂ ਸਹੂਲਤਾਂ ਵੀ ਦਿਓ ਉਹਨੂੰ। ਇਹ ਬੁਰਾ ਹਾਲ ਹੋਇਆ ਪਿਆ, ਕੋਈ ਪੁਲਿਸ ਵਾਲੇ ਦਾ ਨਾਮੋ ਨਿਸ਼ਾਨ ਨਹੀਂ ਇੱਥੇ। ਜਦੋਂ ਔਨ ਹੁੰਦੇ ਸਿਗਨਲ, ਉਦੋਂ ਤਾਂ ਲੋਕਾਂ ਨੇ ਆਪੇ ਰੁਕੀ ਜਾਣਾ, ਜਾਈ ਜਾਣਾ। ਤੁਹਾਡਾ ਕੰਮ ਹੁੰਦਾ ਉਦੋਂ ਜਦੋਂ ਸਿਗਨਲ ਬੰਦ ਆ ਇਹ। ਤੁਸੀਂ ਗਾਈਡ ਕਰੋ, ਇੱਕ ਸਾਈਡ ਰੋਕੋ, ਦੂਜੀ ਕੱਢੋ, ਲੇਕਿਨ ਤੁਹਾਨੂੰ ਕਿਆ ਸਮਝਾਵੇ ਕੋਈ।